ਲੋ ਵੀ ਮਿੱਤਰੋ, ਅੱਜ ਲਾ ਪਏ ਝੋਨਾ ਵੱਢਣ। ਅੱਜ ਪਹਿਲਾ ਦਿਨ ਆ ਝੋਨਾ ਵੱਢਣੇ ਦਾ। ਉਸਤਾਦ ਜੀ ਬੈਠੇ ਨੇ।
ਅੱਜ ਵੀ ਆਪਾਂ ਲੱਗੇ ਆ ਵੱਢਣ ਝੋਨਾ ਤੇ ਝਾੜ ਆਪਣਾ ਹਲੇ ਵਧੀਆ ਚੱਲੀ ਜਾਂਦਾ ਹੈ। ਬਾਕੀ ਗਾਹਾਂ ਦੇਖਦੇ ਆ ਕਿੱਦਾਂ ਕਿੱਦਾਂ ਕੀ ਪਰਫਾਰਮੈਂਸ ਆ ਝੋਨੇ ਦੀ। ਤੇ ਬਾਕੀ ਆ ਮੁੰਡਾ ਵੀ ਬੈਠਾ ਆ ਕੰਬਾਈਨ ਵਾਲਾ, ਇਹ ਕੰਬਾਈਨ ਵਾਲਾ।
ਇਹਨੂੰ ਮੈਂ ਕਿਹਾ ਚੱਕ ਦੇ, ਮੈਂ ਟਰੈਕਟਰ, ਕਹਿੰਦਾ ਚੱਕ ਦੇ। ਮੈਂ ਹੁਣੇ ਥੋੜੀ ਚੱਕ ਆਉਣਾ।
ਆਲੇ ਤਾਂ ਦੁਕਾ ਭਰੀ ਤੇ ਵੀ ਨੀ ਚੱਕ ਹੋਣਾ ਦੁਕਾ। ਝਾੜ ਵੀ ਵਧੀਆ ਆ, ਹਲਦੀ ਰੋਗ ਮਾੜਾ ਮਾੜਾ ਪੈਂਦਾ ਸੀ, ਬਚਾਅ ਹੋ ਗਿਆ।
ਦੌੜਦੀ ਆ ਹਲਦੀ, ਹਲਦੀ ਉੜਦੀ ਆ ਜੇ ਪਤਾ ਲੱਗਦਾ ਹੋਵੇ ਕੈਮਰੇ 'ਚ।
ਬਾਕੀ ਭਾਜੀ ਬਲੌਗ ਅਸੀਂ ਪਾਈ ਦੇ ਆ ਸਿੱਧੇ ਸਿੱਧੇ ਜਿਹੇ, ਜੇ ਵਧੀਆ ਲੱਗਦੇ ਨੇ ਭਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਯਾਰ। ਸਾਨੂੰ ਦੱਸਿਆ ਕਰੋ ਜੇ ਕੋਈ ਕਮੀ ਪੇਸ਼ੀ ਆ ਅਸੀਂ ਹੋਰ ਪੂਰੀਆਂ ਕਰਾਂਗੇ। ਤੇ ਸਾਡੇ ਨਾਲ ਜੁੜੇ ਰਹੋ, ਮਿਲਦੇ ਆ ਸਾਨੂੰ ਅਗਲੇ ਸ਼ਾਟ ਦੇ ਵਿੱਚ। Bye bye. ਲਓ ਵੀ ਆ ਗਈ ਮਸ਼ੀਨ, ਪਾਣ ਲੱਗੀ ਦਾਣੇ। ਪਾ ਦੇ ਪਾ ਦੇ, ਭਰ ਦੇ ਟਰਾਲੀ। ਹਲਦੀ ਰੋਗ ਦੇ ਕੇ ਦੌੜਦਾ ਬਈ।
ਹਲਦੀ ਚੈੱਕ ਕਰੋ, ਹਲਦੀ।
ਥੱਪੜ ਦੇ ਦਈਏ ਵਿੱਚ। ਆ ਗਿਆ ਆ ਗਿਆ। ਟੈਂਕ ਤੇ ਟੈਂਕ ਭਰ ਰਿਹਾ। ਆ ਜਾ ਆ ਜਾ, ਪਾ ਦੇ ਦਾਣੇ। ਭਰ ਗਿਆ ਟੈਂਕ, ਕੀ ਕਹਿਣਾ ਚਾਹੋਗੇ? ਭਰ ਗਿਆ ਟੈਂਕ। ਦੇਖੀ ਕਿਤੇ ਕੁੱਪ ਨਾ ਚੱਕਦੀ। ਪਿੱਛੇ ਪਵਾਈ ਪਿੱਛੇ, ਹੁਣ ਅੱਗੇ ਨੂੰ ਕਰ ਦੇ।
ਪੈਸਾ ਤੇ ਕੋਈ ਨਹੀਂ ਹੁਣ। ਇੱਧਰੋਂ ਹੋ ਗਈ ਸਮਾਪਤੀ, ਦੋ ਗੇਰੇ ਵੱਢ ਲਏ ਆਪਾਂ ਤੇ ਟਰਾਲੀ ਤਕਰੀਬਨ ਪੌਣੀ ਕੁ ਹੋ ਗਈ ਆ। ਬਾਕੀ ਹੁਣ ਦੂਜੇ ਪਾਸੇ ਚੱਲਦੇ ਆ ਵੱਢਣ ਤੇ ਉੱਧਰ ਦੱਸਦੇ ਆ ਸਮਾਚਾਰ ਤੁਹਾਨੂੰ ਫਿਰ ਜਾ ਕੇ ਕੀ ਬਣਦਾ।
ਆਮੀ ਉਹ ਵਾਲਾ ਵੱਢਣਾ ਉੱਧਰ, ਉਹ ਵਾਲਾ।
ਕਿਹੜਾ?
ਉਹ ਵਾਲਾ ਰਿਹਾ ਵਿੱਚ।
ਨਹੀਂ, ਆਹ ਹਰਾ ਵੱਢਣਾ, ਆਹ ਵਾਲਾ, ਆਹ ਵਾਲਾ, ਆਹ ਵਾਲਾ।
ਹੂੰ, ਉਹ ਵਾਲਾ ਵੱਢਣਾ। ਹਾਂ,
ਯਾਰ ਆਪਾਂ ਟਰਾਲੀ ਦੀ ਕੰਬਾਈਨ ਤਾਂ ਇੱਧਰ ਨੂੰ ਲੰਘਾਣੀ ਆ। ਵੱਢਦੀ ਇਹੀ ਹਰਾ ਹੀ, ਹਰਾ ਹੀ ਵੱਢਦੀ ਤੇ ਵੱਢ ਦੇ, ਵੱਢਦੀ ਆਹੀ ਡਾਂਗਾ ਕੇ ਨਿਗਾੜੀ ਆ।
ਵੱਢ ਵੱਢ ਦੇ, ਵੱਢ ਦੇ, ਵੱਢ ਦੇ। ਹੈਂ,
ਆਪਣਾ ਤਾਂ ਝੋਨਾ ਹੀ ਆ।
ਆਪਣਾ ਹੀ ਝੋਨਾ।
ਕਿਹੜਾ ਵੱਢੀ? ਚੱਲ ਤੂੰ ਜਿਹੜਾ ਕਹਤਾ ਉਹ ਵੱਢ ਦਵਾਂਗੇ। ਐਂ ਦੱਸ ਕਿਹੜਾ ਵੱਢੀਏ?
ਹੂੰ, ਆਹੀ ਵੱਢ ਦੇ।
ਆਹ ਵਾਲਾ, ਆਹ ਵਾਲਾ, ਇਹੀ ਆਪਣਾ
ਹਾਂ ਹਾਂ ਹਾਂ, ਵੱਢ ਦੇ, ਵੱਢ ਦੇ।
ਵੱਢਦੀ ਏ। ਚੱਲ ਠੀਕ ਆ, ਇਹੀ ਵੱਢਦੇ ਆ ਫੇ। ਲਓ ਵੀ ਮੁੰਡੇ ਨੇ ਕਹਿਤਾ, ਕਹਿੰਦਾ ਆਹੀ ਝੋਨਾ ਵੱਢਣਾ, ਆਪਾਂ ਕਿਹਾ ਇਹੀ ਵੱਢ ਦੇਣਾ। ਚਲੋ ਕੰਬਾਈਨ ਸਾਡੀ ਹਲੇ ਆਈ ਨਹੀਂ, ਜਦੋਂ ਆ ਗਈ ਫਿਰ ਦੱਸਦੇ ਆ ਕਿਹੜਾ ਵੱਢਿਆ ਕਿਹੜਾ ਨਹੀਂ। ਵੀ ਮਿੱਤਰੋ ਚੱਲ ਵੀ ਕੰਬਾਈਨ, ਇੱਕ ਘੇਰਾ ਲੱਗ ਗਿਆ, ਵੱਢਦੀ ਆ, ਟੈਂਕ ਭਰ ਗਿਆ, ਦਾਣੇ ਪਵਾ ਲਈਏ। ਬਾਕੀ ਦੇਖਦੇ ਆਂ ਗਾਹਾਂ ਜਾ ਕੇ ਕੀ ਬਣਦਾ ਸਰਦਾ। ਕਿਉਂ ਵੀ ਖੁਸ਼ ਆ ਦਾਦੇ? ਮੁੰਡਾ ਪੂਰਾ ਖੁਸ਼ ਆ। ਇਹ ਟਰੈਕਟਰ ਤੇ ਝੂਟੀ ਲੈਣੀ ਆ, ਲੈਣੀ ਆ ਕਿ ਨਹੀਂ ਲੈਣੀ?
ਲੈਣੀ ਆ।
ਚਲੋ ਚੱਲਦੀ ਬਲੌਗ ਦੇ ਵਿੱਚ ਇੱਕ ਬੰਦਾ ਪੁੱਠਾ ਜਿਹਾ ਆ ਕੇ ਵਾਪਰ ਗਿਆ।
ਮੂੰਹ ਗਾਇਬ ਹੋਇਆ।
ਚੈੱਕ ਕਰੋ ਬੰਦਾ, ਮੂੰਹ ਕਰਦੇ ਇੱਧਰ ਨੂੰ, ਹੈਲੋ ਕਰਦੇ ਓਏ। ਦਿਖਿਆ ਹੀ ਹੋਣਾ, ਪਹਿਲਾਂ ਤਾਂ ਦੇਖਦਾ ਹੀ ਨਹੀਂ ਸੀ। ਮੂੰਹ ਦਿਖਾਈ ਇੱਧਰ ਨੂੰ,
ਮੂੰਹ ਤਾਂ ਦਿਖਾ ਦੇ ਇੱਧਰ ਨੂੰ, ਧੁੱਪ ਚ ਨੂੰ ਇੱਧਰ ਲਸ਼ਕੋਰ ਪੈਂਦੀ ਆ।
ਧੁੱਪ ਦਾ ਵੀ ਧਿਆਨ ਰੱਖਣਾ ਪੈਂਦਾ ਇਹਦੇ ਲਈ। ਆਹ ਹਾ ਹਾ, ਇੱਧਰ ਪਈ ਲਿਸ਼ਕੋਰ।
ਇੱਧਰ ਚਮਕਦਾ ਲਸ਼ਕੋਰ ਦਾ
ਬਸ ਆਹੀ ਚੀਜ਼ ਦੇਖਣੀ ਚਾਹੁੰਦਾ ਸੀ ਮੈਂ। ਮੱਛਰ ਗਿਆ ਆਂਦਾ ਜੀ। ਇੱਧਰ ਹੋ ਗਿਆ ਵੱਢ ਮਿੱਤਰੋ, ਡਨ ਹੋ ਗਿਆ। ਹੁਣ ਜਿਹੜੀ ਦੂਜੇ ਪਾਸੇ ਵੱਢਣ, ਇੱਕ ਟਰਾਲੀ ਹੋਰ ਆ ਮੰਗਾ ਲਈ ਆ, ਉਹ ਚ ਪਵਾਉਣਾ। ਪਾਣੀ ਫੜਾ ਦੇ ਉਹਨੂੰ। ਆ ਪਾਣੀ ਦੀ ਵਾਲੇ ਮੁੰਡਾ ਲੱਗਿਆ ਆ। ਬਾਕੀ ਬਾਲਟੀ ਉਹ ਬੈਠੀ ਆ।
ਆ ਗਏ ਜੀ ਆਪਾਂ ਦੂਜੇ ਪਾਸੇ। ਆਹ ਹਲੇ ਹਰਾ ਆ ਉਦਾਂ। ਆ ਦੋ ਖੇਤੇ ਵੱਢਣੇ ਆਪਾਂ ਤੇ ਆਹ ਭਰ ਚੱਲੀ ਆ ਟਰਾਲੀ। ਇੱਥੇ ਤਾਂ ਇੱਕ ਜਾਂ ਡੇਢ ਟੈਂਕ ਪੈਣਾ ਤੇ ਬਾਕੀ ਦੂਜੀ ਚ ਪਵਾ ਲਵਾਂਗੇ। ਹਾਂਜੀ, ਬਾਕੀ ਦੇਖਦੇ ਆ ਕੀ ਬਣਦਾ। ਝਾੜ ਐਤਕੀ ਤਾਂ ਸਾਡੇ ਦਾ ਠੀਕ ਆ, ਬਾਕੀ ਦੇਖੋ ਗਾਹਾਂ ਕੀ ਹੁੰਦਾ। ਲਓ ਵੀ ਸੱਜਣੋ, ਹੋ ਗਿਆ ਵੱਢ ਝੋਨਾ ਆਪਣਾ। ਉਹ ਟਰਾਲੀ ਥੋੜੀ ਘੱਟ ਭਰ ਹੋਈ ਆ, ਆਹ ਤਾਂ ਪੂਰੀ ਨਿਕਲ ਗਈ ਆ ਟੀਸੀ। ਤੇ ਝਾੜ ਤਕਰੀਬਨ ਠੀਕ ਹੀ ਆ, ਬਾਹਲਾ ਜ਼ਿਆਦਾ ਵੀ ਨਹੀਂ ਹੈਗਾ ਨਾ ਜ਼ਿਆਦਾ ਘੱਟ ਵਾ, ਵਧੀਆ ਹੀ ਆ। ਤੇ ਆਹ ਸਾਡਾ ਬੰਦਾ ਝੁੰਡ ਕੱਢ ਕੇ ਬੈਠਾ। ਚਲੋ ਮਿਲਦੇ ਆ ਫਿਰ ਅਗਲੇ ਵਲੌਗ 'ਚ।
ਉਹ ਡੈਡੀ ਆਪਣਾ ਦਿਖਾ ਦੇ।
ਡੈਡੀ ਦਿਖਾਤਾ, ਉਹ ਖੜਾ।
ਬੜਾ ਵੀ ਦਿਖਾ ਦੇ ਕੰਜਰ ਦਾ।
ਮੂੰਹ ਦਿਖਾ ਦੇ ਹੁਣ ਆਪਣਾ ਮਾੜਾ ਜਿਹਾ।